ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਵਿੱਚ ਫਲਾਪ ਹੋ ਚੁੱਕਿਆ। ਤੇ ਜਦੋਂ ਇਸ ਪ੍ਰੋਟੈਸਟ ਦੀ ਮੈਂ ਕਾਲ ਦਿੱਤੀ ਸੀ ਵੀ ਆਪਾਂ ਜੇ ਤੁਸੀਂ ਮੈਂ ਮੂਹਰੇ ਲੱਗਦਾ, ਚਲੋ ਐਸਐਸਪੀ ਦੇ ਦਫ਼ਤਰ ਨੂੰ ਜਿੰਦਾ ਲਾਈਏ, ਕਿਉਂਕਿ ਜਦੋਂ ਵੀ ਕੋਈ ਪ੍ਰੋਟੈਸਟ ਜਾਂ ਲਹਿਰ ਉੱਠਦੀ ਹੈ, ਉਹ ਹਮੇਸ਼ਾ ਮਾਨਸਾ ਦੀ ਧਰਤੀ ਤੋਂ ਉੱਠੀ ਹੈ। ਇਸ ਕਰਕੇ ਜਦੋਂ ਜੇ ਮੈਂ ਤੁਹਾਨੂੰ ਪੁਰਾਣੀਆਂ ਦੱਸ ਦਿਆਂ, ਪਰਜਾ ਮੰਡਲ ਲਹਿਰ ਮਾਨਸਾ ਦੀ ਧਰਤੀ ਤੋਂ ਉੱਠੀ ਸੀ, ਇਸ ਕਰਕੇ ਠੀਕਰੀ ਵਾਲੇ ਦਾ ਬੁੱਤ ਮਾਨਸਾ ਲੱਗਿਆ ਹੋਇਆ ਹੈ, ਸਭ ਨੂੰ ਪਤਾ ਹੈ। ਤੇ ਜੇ ਤੁਸੀਂ ਲਹਿਰ ਜਿਹੜੀ ਦੂਜੇ ਦੇਸ਼ਾਂ 'ਚ ਉੱਠ ਚੁੱਕੀ ਹੈ, ਜਿਹਨੂੰ ਲੋਕਾਂ ਨੇ ਤਾਰੀਫ ਕੀਤੀ ਹੈ, ਜੇ ਉਠਾਉਣੀ ਹੈ ਤਾਂ ਮਾਨਸਾ ਤੋਂ ਉੱਠੂਗੀ। ਤੇ ਮੈਂ ਕੋਈ ਇਹ ਨਹੀਂ ਸੀ ਕਿਹਾ ਵੀ ਆਪਾਂ ਕਿਸੇ ਦੇ ਪੱਥਰ ਮਾਰਨਾ ਹੈ, ਰੋੜਾ ਮਾਰਨਾ ਹੈ, ਸ਼ਾਂਤੀਪੂਰਵਕ ਜਾਣਾ ਹੈ, ਕੋਈ ਗੈਰ ਸੰਵਿਧਾਨਿਕ ਗੱਲ ਨਹੀਂ ਕਰਨੀ। ਪ੍ਰੋਟੈਸਟ ਦੇ ਤੌਰ ਤੇ ਐਸਐਸਪੀ ਦੇ ਦਫ਼ਤਰ ਨੂੰ ਅਸੀਂ ਲੋਕ ਲਾ ਕੇ ਇਹ ਰੋਸ ਜ਼ਾਹਰ ਕਰਨਾ ਹੈ ਵੀ ਜਦੋਂ ਤੁਸੀਂ ਫੇਲ ਹੋ, ਉੱਥੋਂ ਕਰਾਉਣਾ ਕੀ ਹੈ ਯਾਰ? ਜੇ ਅਸੀਂ ਆਪਦੇ ਆਪ ਦੀ ਆਪਦੀ ਰੱਖਿਆ ਆਪ ਕਰਨੀ ਹੈ ਜਾਂ ਅਸੀਂ ਰਹਿਮੋ ਕਰਮ ਤੇ ਤੁਸੀਂ ਜੰਗਲ ਰਾਜ ਬਣਾਤਾ ਹੈ, ਤਾਂ ਫਿਰ ਤੁਹਾਡੇ ਤੋਂ ਕਰਾਉਣਾ ਵੀ ਕੀ ਹੈ? ਇਸ ਪ੍ਰੋਟੈਸਟ ਦੇ ਵਿੱਚ ਲੋਕ ਲਾ ਕੇ ਆਪਾਂ ਰੋਸ ਦਿਖਾਉਣਾ ਸੀ। ਤੇ ਉਸ ਰੋਸ ਦੇ ਵਿੱਚ ਮੈਂ ਇਹ ਕਿਹਾ ਸੀ ਵੀ ਤਾਂ ਕਿ ਲੋਕ ਇਹ ਨਾ ਸਮਝਣ ਵੀ ਜੇ ਮੂਹਰੋਂ ਲਾਠੀ ਚਾਰਜ ਹੁੰਦਾ ਹੈ। ਪੁਲਿਸ ਨੂੰ ਮੈਂ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਲਾਠੀ ਚਾਰਜ ਕਰਨ ਦੀ ਨੌਬਤ ਆ ਗਈ, ਲਾਠੀ ਚਾਰਜ ਨਾ ਕਰਿਓ ਸਾਡੇ ਤੇ, ਸਿੱਧੀ ਗੋਲੀ ਚਲਾਇਓ, ਗੋਲੀ ਸ਼ਹਿਰੀਆਂ ਤੇ ਨਹੀਂ, ਮੇਰੀ ਛਾਤੀ 'ਚ ਲੱਗਣੀ ਚਾਹੀਦੀ ਹੈ। ਦੁਬਾਰੇ ਨੋਟ ਕਰ ਲਓ ਬੇਸ਼ੱਕ, ਠੀਕ ਹੈ। ਮੈਂ ਉਸ ਸਟੈਂਡ ਤੇ ਖੜਾ, ਹੋ ਸਕਦਾ ਕਿਸੇ ਭੋਗ ਤੇ ਉੱਠ ਕੇ ਮੈਂ ਵੀ ਵਗ ਜਾਂਦਾ ਤਾਂ ਪਿੱਛੋਂ ਇੱਥੋਂ ਕਈਆਂ ਨੇ ਕਹਿਣਾ ਸੀ ਵੀ ਆ ਲਓ ਜੀ, ਕਹਿ ਕੇ ਵੀ ਆਪਾਂ ਐਸਐਸਪੀ ਦੇ ਲੋਕ ਜਾਣਾ ਤੇ ਆਪ ਤੁਰ ਗਿਆ। ਮੈਂ ਇੱਥੇ ਆ ਤੇ ਇਹੀ ਦੁਬਾਰੇ ਇਹਨੂੰ ਕਹਿਣਾ। ਤੇ ਨਾਲ ਥੋੜੀ ਜਿਹੀ ਇੱਕ ਮਰਜ਼ਾਦਾ ਹੁੰਦੀ ਹੈ, ਕੋਈ ਐਜੀਟੇਸ਼ਨ ਚਲਾਉਣੀ ਹੈ, ਪਹਿਲਾਂ ਕਮੇਟੀ ਬਣਾਓ, ਕਮੇਟੀ ਬਣਾ ਕੇ ਉਹਦੀ ਮੀਟਿੰਗ ਕਰਕੇ ਸ਼ਹਿਰੀਆਂ ਨੂੰ ਕਾਲ ਦਿਓ ਵੀ ਕੀ ਕਰਨਾ ਹੈ। ਤੇ ਨਾਲ ਇੱਥੇ ਹੁਣੇ ਪ੍ਰੈਸ ਵਾਲਿਆਂ ਨੇ ਮੈਥੋਂ ਪੁੱਛਿਆ ਸੀ ਵੀ ਕੀ ਜੀ ਐਮਐਲਏ ਇੱਥੇ ਨਹੀਂ ਆਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਇੱਕ ਗੱਲ ਕਹੀ ਸੀ ਵੀ ਐਮਐਲਏ ਨੇ, ਮੰਤਰੀਆਂ ਨੇ ਇਸ ਤਰ੍ਹਾਂ ਦੀ ਵਿਵਸਥਾ ਬਣਾਉਣੀ ਹੁੰਦੀ ਹੈ ਵੀ ਇਸ ਤਰ੍ਹਾਂ ਦੀ ਘਟਨਾ ਕੋਈ ਨਾ ਹੋਵੇ। ਇੱਥੇ ਆ ਵੀ ਜਾਂਦਾ, ਫਿਰ ਕੀ ਕਰ ਲੈਂਦੇ ਤੁਸੀਂ? ਕੋਈ ਹੋਣਾ ਸੀ, ਕੋਈ ਫਾਇਦਾ ਹੋਣਾ ਸੀ? ਇਸ ਕਰਕੇ ਰੋਸ ਤਾਂ ਆਪਾਂ ਉਹਨੂੰ ਇਹ ਦਿਖਾਉਣਾ ਹੈ ਵੀ ਤੁਹਾਡੀ ਸਰਕਾਰ ਦੇ ਹੁੰਦਿਆਂ ਆਹ ਕੁਝ ਹੋਈ ਜਾਂਦਾ ਹੈ, ਨਾ ਕਿ ਇਹ ਵੀ ਇੱਥੇ ਕਿਉਂ ਨਹੀਂ ਆਇਆ। ਜੇ ਆ ਜਾਂਦਾ, ਮੈਨੂੰ ਦੱਸੋ ਕੀ ਪਰਪਸ ਹੱਲ ਹੋਣਾ ਸੀ? ਵੱਧ ਤੋਂ ਵੱਧ ਜੋ ਕੁਝ ਪੁਲਿਸ ਕਹੇਗੀ ਸਰਕਾਰ ਦੇ ਬਿਹਾਫ ਤੇ, ਉਹੀ ਉਹਨੇ ਕਹਿਣਾ ਸੀ। ਗੱਲ ਤਾਂ ਵਾਰੀ ਵਾਰੀ ਕਿਉਂ ਹੋਈ ਜਾਂਦਾ ਹੈ? ਉਸ ਰੋਸ ਨੂੰ ਲੈ ਕੇ ਲੋਕ ਲਾਉਣ ਜਾਣਾ ਸਿੰਬੋਲਿਕ ਤੌਰ ਤੇ ਐਸਐਸਪੀ ਦੇ ਦਫ਼ਤਰ। ਮੈਂ ਹੁਣ ਵੀ ਤੁਹਾਡੇ ਨਾਲ ਮੂਹਰੇ ਲੱਗਣ ਨੂੰ, ਜੇ ਤੁਸੀਂ ਕਹਿੰਦੇ ਹੋ ਨਹੀਂ ਤੈਨੂੰ ਲੀਡਰ ਨਹੀਂ ਬਣਾਉਣਾ, ਪਿੱਛੇ ਲੱਗਣ ਨੂੰ ਤਿਆਰ ਆ, ਚਲੋ ਚੱਲੀਏ। ਬਹੁਤ ਬਹੁਤ ਧੰਨਵਾਦ।